ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Batala police ਵੱਲੋਂ ਤਿੰਨ ਵਿਅਕਤੀਆਂ ਨੂੰ ਅਗਵਾ ਕਰਨ ਦੇ ਮਾਮਲੇ ਦੀ ਗੁੱਥੀ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ। ਉੱਥੇ ਹੀ ਇਸ ਮਾਮਲੇ ਦੇ ਵਿੱਚ ਦੋ ਦੋਸ਼ੀ ਜੋ ਟਰੈਵਲ ਏਜੰਟ ਦਾ ਕੰਮ ਕਰਦੇ ਹਨ ਅਤੇ ਉਹਨਾਂ ਵੱਲੋਂ ਅਗਵਾ ਕਰਨ ਦੀ ਸਾਜ਼ਿਸ਼ ਰਚੀ ਗਈ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਸੰਬੰਧੀ ਬਟਾਲਾ police ਦੇ ਐਸਐਸਪੀ ਅਸ਼ਵਨੀ ਗੋਟੇਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਕੱਲ ਉਹਨਾਂ ਦੀ police ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਤਿੰਨ ਵਿਅਕਤੀਆਂ ਦੇ ਪਰਿਵਾਰਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਦੇ ਜੀਅ ਬਟਾਲਾ ਇੱਕ ਟਰੈਵਲ ਏਜੰਟ ਸੁਰੇਸ਼ ਕੁਮਾਰ ਦੇ ਦਫ਼ਤਰ ਆਏ ਸਨ, ਲੇਕਿਨ ਉਹ ਘਰ ਵਾਪਸ ਨਹੀਂ ਆਏ ਅਤੇ ਉਹਨਾਂ ਨੂੰ ਵਿਦੇਸ਼ ਦੇ ਕਿਸੇ ਨੰਬਰ ਤੋਂ ਫੋਨ ਆਇਆ ਹੈ ਕਿ ਉਹਨਾਂ ਦੇ ਜੀਆਂ ਨੂੰ ਅਗਵਾ ਕਰ ਲਿਆ ਗਿਆ ਹੈ ਅਤੇ ਦੋ ਕਰੋੜ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ। ਅਤੇ ਜਦ police ਵੱਲੋਂ ਜਾਂਚ ਪੜਤਾਲ ਕੀਤੀ ਤਾਂ ਸ਼ਿਕਾਇਤਕਰਤਾ ਦੇ ਨਾਲ ਆਏ ਸੁਰੇਸ਼ ਕੁਮਾਰ ਤੇ ਕੁਝ ਸ਼ੱਕ ਹੋਇਆ ਤਾਂ police ਵੱਲੋਂ ਉਸ ਨਾਲ ਪੁੱਛਗਿੱਛ ਕੀਤੀ ਗਈ ਤਾਂ ਸੁਰੇਸ਼ ਅਤੇ ਉਸਦੇ ਇੱਕ ਸਾਥੀ ਅਤੇ ਵਿਦੇਸ਼ ਦੇ ਵਿੱਚ ਬੈਠੇ ਬੇਟੇ ਦੀ ਸਾਜ਼ਿਸ਼ ਦਾ ਖੁਲਾਸਾ ਹੋਇਆ ਅਤੇ ਜੋ ਤਿੰਨਾਂ ਵਿਅਕਤੀਆਂ ਨੂੰ ਅਗਵਾ ਕੀਤਾ ਗਿਆ ਸੀ, ਉਹਨਾਂ ਨੂੰ ਪਠਾਨਕੋਟ ਦੇ ਇੱਕ ਪਿੰਡ ਦੇ ਵਿੱਚ ਪਹੁੰਚ ਕੇ ਛੁਡਵਾਇਆ ਗਿਆ। ਅਤੇ ਐਸਐਸਪੀ ਨੇ ਦੱਸਿਆ ਕਿ ਇਸ ਅਗਵਾ ਦੀ ਸਾਜ਼ਿਸ਼ ਕਰਨ ਵਾਲੇ ਦੋਵਾਂ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਮੁੱਢਲੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈ ਕਿ ਅਗਵਾ ਹੋਏ ਟਰੈਵਲ ਏਜੰਟ ਦਾ ਕੰਮ ਨਾਲ ਜੁੜੇ ਹਨ ਅਤੇ ਉਹਨਾਂ ਦਾ ਪੈਸੇ ਦਾ ਕੋਈ ਲੈਣ ਦੇਣ ਸੀ। ਉੱਥੇ ਹੀ police ਦਾ ਕਹਿਣਾ ਹੈ ਕਿ ਅੱਗੇ ਹੋਰ ਵੀ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜੀ ਮੈਡਮ।
हाँ जी, अ, ਇੱਕ ਸਿਟੀ police ਸਟੇਸ਼ਨ में ਗਿਆਰਾਂ ਤਰੀਕ ਇੱਕ ਵਾਰਦਾਤ ਹੋਈ ਸੀਗੀ, ਲੇਕਿਨ ਉਹਦਾ ਜੋ ਰਿਪੋਰਟਿੰਗ ਹੈ ਉਹ ਬਾਰਾਂ ਤਰੀਕ ਨੂੰ, ਯਾਨੀ ਕੱਲ ਸ਼ਾਮੀ ਸੱਤ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਅ, ਇੱਕ ਪ੍ਰਭਦੀਪ ਸਿੰਘ, ਰਜਿੰਦਰ ਸਿੰਘ और वसंत सिंह, तीनों जो है ये अमृतसर दिहाती के अ, रहने वाले हैं ਔਰ ਇਹ ਅ, ਇਹ ਆਏ ਸੀਗੇ ਇੱਥੇ। ਇੱਕ ਸੁਰੇਸ਼ ਕੁਮਾਰ ਹੈਗਾ, ਇਹ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ। ਇਹਨੇ ਆਪਣਾ ਇੱਕ ਇਮੀਗ੍ਰੇਸ਼ਨ ਦਾ ਦੁਕਾਨ ਖੋਲ੍ਹਣੀ ਸੀ। ਉਹਨਾਂ ਦੇ ਦੁਕਾਨ ਦੇ ਓਪਨਿੰਗ ਵਾਸਤੇ ਇਹ ਤਿੰਨੋਂ ਆਏ ਸੀਗੇ ਗਿਆਰਾਂ ਤਰੀਕ ਨੂੰ, ਲੇਕਿਨ ਅ, ਇਹ ਚੌਵੀ ਘੰਟੇ ਬਾਅਦ ਵੀ ਆਪਣੇ ਘਰ ਪਹੁੰਚੇ ਨਹੀਂ ਸੀਗੇ। ਤੋ ਜਦੋਂ ਇਹ ਘਰ ਨਹੀਂ ਪਹੁੰਚੇ ਤਾਂ ਫਿਰ ਇੰਨੇ ਜੋ ਫੈਮਿਲੀਜ਼ ਹੈਗੇ, ਇਹ ਤਿੰਨਾਂ ਦੀ ਜੋ ਫੈਮਿਲੀਜ਼ ਹੈ, ਉਹਨੇ ਅ, ਸੁਰੇਸ਼ ਕੁਮਾਰ ਨੂੰ ਪੁੱਛਿਆ ਕਿ ਇੱਦਾਂ ਦੀ ਸਾਡੇ ਜੋ ਘਰ ਦੇ ਮੈਂਬਰਸ ਨੇ ਉਹ ਤੁਹਾਡੇ ਕੋਲ ਆਏ ਸੀਗੇ, ਲੇਕਿਨ ਹੁਣ ਤੱਕ ਵਾਪਸ ਨਹੀਂ ਆਏ। तो ਫਿਰ ਇਹ ਕਹਿੰਦੇ ਰਹੇ ਕਿ ਨਹੀਂ, ਇੱਥੇ ਉੱਥੇ ਗਏ ਹੋਣੇ, ਚੈੱਕ ਕਰ ਦਾਂਗੇ, ਜੋ ਹੋ ਇਹ ਅ, ਜ- ਅ, ਆਸੇ-ਪਾਸੇ ਹੋਣਗੇ, ਮੈਂ ਤੁਹਾਨੂੰ ਦੱਸ ਦਾਂਗਾ। तो ਲੇਕਿਨ ਥੋੜੀ ਦੇਰ ਬਾਅਦ ਆਲਮੋਸਟ ਅਰਾਊਂਡ ਵੀਹ ਇਨਕੇ ਰਾਤੀ ਜੋ ਗਿਆਰਾਂ ਤਰੀਕ ਰਾਤੀ ਨੂੰ ਇੱਕ ਕਾਲ ਆ ਜਾਂਦੀ ਹੈ ਬਾਹਰਲੇ ਨੰਬਰ ਤੋਂ ਕਿ ਇਹ ਤਿੰਨੋਂ ਜੋ ਹੈਗੇ ਇਹਨਾਂ ਨੂੰ ਅਸੀਂ ਕਿਡਨੈਪ ਕੀਤੇ ਹੈਗੇ ਆ ਔਰ ਸਾਨੂੰ ਤੁਸੀਂ ਢਾਈ ਕਰੋੜ ਰੁਪਏ ਅ, ਦੇ ਦਿਓ। ਜਦੋਂ ਢਾਈ ਕਰੋੜ ਦੋਗੇ ਤਾਂ ਫਿਰ ਤੁ- ਤੁਹਾਡਾ ਬੰਦਾ ਵਾਪਸ ਆਊਗਾ, ਨਹੀਂ ਤਾਂ ਫਿਰ ਉਹਨਾਂ ਦਾ ਲਾਸ਼ ਆਊਗੀ।
ਅ, ਇਹ ਤੋਂ ਬਾਅਦ ਵੀ ਜੋ ਫੈਮਿਲੀ ਮੈਂਬਰਸ ਨੇ ਇਹਨੇ ਸੁਰੇਸ਼ ਕੁਮਾਰ ਨਾਲ ਹੀ ਟੱਚ ਤੇ ਰਹੇ, ਇਹਨੇ police ਨੂੰ ਇਨਫੋਰਮ ਨਹੀਂ ਕੀਤਾ ਸੀ। ਫਿਰ ਫਾਈਨਲੀ ਇਹਨੇ ਥੱਕੇ ਹਾਰ ਕੇ ਜਦੋਂ ਉਹਨਾਂ ਨੂੰ ਕੋਈ ਅ, ਉਹਦੇ 'ਚ ਸਹਾਰਾ ਨਹੀਂ ਮਿਲਿਆ ਜਾਂ ਉਹਨਾਂ ਨੂੰ ਕੋਈ ਅੱਗੇ ਦੀ ਇਨਫੋਰਮੇਸ਼ਨ ਨਹੀਂ ਮਿਲੀ, ਤਾਂ ਫਿਰ ਇਹਨੇ ਬਟਾਲਾ police ਨੂੰ ਇਨਫੋਰਮ ਕੀਤੀ ਕਿ ਸਾਡੇ ਘਰ ਦੇ ਜੋ ਤਿੰਨ ਮੈਂਬਰਸ ਨੇ ਇਸ ਤਰੀਕੇ ਨਾਲ ਜੋ ਮਿਸ ਹੋਏ ਹੋਏ ਨੇ। ਤੋ ਇਹਦੇ ਇਹਦੇ ਉੱਤੇ ਇਮੀਡੀਏਟਲੀ ਐਕਟ ਕਰਦੇ ਹੋਏ ਅ, ਬਟਾਲਾ police ਜੋ ਸਿਟੀ ਸਬ ਡਿਵੀਜ਼ਨ ਸਿਟੀ ਕਾ ਜੋ ਆਪਣੀ ਟੀਮ ਹੈ, ਐਸਐਚਓ ਸਿਟੀ ਔਰ ਡੀਐਸਪੀ ਸਿਟੀ, ਉਹਨੇ ਇਮੀਡੀਏਟਲੀ ਸੁਰੇਸ਼ ਕੁਮਾਰ ਉਹਨਾਂ ਨੂੰ ਅ, ਬੁਲਾਇਆ ਆਪਣੇ ਕੋਲ ਔਰ ਉਹਨਾਂ ਨਾਲ ਜਦੋਂ ਚੰਗੀ ਪੱਤਰ ਨਾਲ ਉਹਨਾਂ ਦੀ ਗੱਲਬਾਤ ਹੋਈ, ਉਹਨਾਂ ਨਾਲ ਉਹਨਾਂ ਨਾਲ ਇੰਟਰੋਗੇਸ਼ਨ ਹੋਈ, ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇੱਕ ਭੂਸ਼ਣ ਸਿੰਘ ਨਾਂ ਦਾ ਅ, ਵਿਅਕਤੀ ਉਹ ਵੀ ਆਇਆ ਸੀਗਾ ਇੱਥੇ ਗਿਆਰਾਂ ਤਰੀਕ ਨੂੰ, ਉਹ ਪਠਾਨਕੋਟ ਦਾ ਰਹਿਣ ਵਾਲਾ ਹੈਗਾ। ਉਹਨੇ ਇਨ ਤਿੰਨਾਂ ਨੂੰ ਆਪਣੇ ਕੋਲ ਆਪਣੇ ਕੋਲ ਬਿਠਾ ਕੇ ਲੈ ਗਿਆ। ਉਹ ਵੀ ਗਿਆਰਾਂ ਤਰੀਕ ਹੀ ਲੈ ਗਿਆ ਔਰ ਕਿੱਥੇ ਲੈ ਗਿਆ, ਕਿਉਂ ਲੈ ਗਿਆ, ਇਹਨਾਂ ਨੂੰ ਪਤਾ ਨਹੀਂ ਸੀਗਾ। ਫਿਰ ਲੇਕਿਨ ਇਹ ਬਾਅਦ ਚ ਸਾਨੂੰ ਪਤਾ ਚੱਲਿਆ ਕਿ ਇਹਨੇ ਅ, ਪੈਸੇ ਲੈਣਾ ਸੀਗਾ ਇਹਨਾਂ ਤੋਂ। ਉਹ ਵੀ ਹਲੇ ਤਫਤੀਸ਼ ਤੇ ਚੱਲ ਰਹੀ ਹੈਗੀ ਕਿ ਕਿਸ ਚੀਜ਼ ਦਾ ਪੈਸੇ ਹੈਗੇ, ਕਿੰਨੇ ਪੈਸੇ ਨੇ। ਇਹਨੇ ਆਪਣੇ ਕੋਲ ਅ, ਗ- ਗੱਡੀ 'ਚ ਬਿਠਾ ਕੇ ਲੈ ਗਿਆ ਅ, ਭੂਸ਼ਣ ਸਿੰਘ ਔਰ ਮੁਕੇਰੀਆ ਦੇ ਕੋਲ ਕਿੱਥੇ ਇਹਨਾਂ ਨੂੰ ਛੱਡ ਦਿੱਤਾ, ਇਹਨਾਂ ਦੀ ਅੱਖ 'ਚ ਪੱਟੀ ਬੰਨ੍ਹ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚੱਲ ਗਿਆ ਇਹ। ਲੇਕਿਨ ਇਹਦਾ ਪਿੱਛੇ ਸਾਰਾ ਜੋ ਮਾਸਟਰਮਾਈਂਡ ਸੀਗਾ ਉਹ ਭੂਸ਼ਣ ਸਿੰਘ ਦਾ ਬੇਟਾ ਹੈਗਾ ਅ, ਬੀਰ ਸਿੰਘ, ਉਹ ਹੁਣ ਅ, ਬਾਹਰ ਬੈਠਾ ਹੋਇਆ, ਉੱਥੋਂ ਦੀ ਇਹ ਚਲਾ ਰਿਹਾ ਸੀਗਾ। ਇਨਫੈਕਟ ਇਹ ਬਾਹਰਲੀ ਨੰਬਰ ਤੋਂ ਅ, ਇਹਨਾਂ ਦੇ ਜੋ ਰਜਿੰਦਰ ਸਿੰਘ ਹੈ, ਵਨ ਆਫ the victim ਜੋ ਸੀਗਾ, ਉਹਦਾ ਵਾਈਫ ਨੂੰ ਹੀ ਇਹਨੇ ਫੋਨ ਕੀਤਾ ਸੀ ਜੋ ਢਾਈ ਕਰੋੜ ਦੇ ਬਾਰੇ। ਜਦੋਂ ਇਹਨਾਂ ਨੇ ਮੁਕੇਰੀਆ 'ਚ ਛੱਡ ਦਿੱਤਾ ਸੀਗਾ, ਉੱਥੇ ਦੀ ਅ, ਦੋ ਮੁੰਡੇ ਹੋਰ ਆਏ, ਉਹ ਆ ਕੇ ਇਹਨੂੰ ਆਪਣੇ ਕੋਲ ਅ, ਲੈ ਕੇ ਚਲੇ ਗਏ, ਇਹਨੂੰ ਰਾਤੀ ਅ, ਵੱਖ-ਵੱਖ ਥਾਵਾਂ ਤੇ ਰੱਖਤਾ। ਜਦੋਂ ਅ, ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ, ਇਮੀਡੀਏਟਲੀ ਅਸੀਂ ਰੇਡ ਕੀਤਾ ਸੀਗਾ ਪਠਾਨ ਪਠਾਨਕੋਟ ਔਰ ਉੱਥੋਂ ਦੀ ਭੂਸ਼ਣ ਸਿੰਘ ਔਰ ਜੋ ਗੱਡੀ ਇਹਨੇ ਅ, ਇਹਨਾਂ ਨੂੰ ਪਿਕ ਕਰਨੇ ਕੇ ਲਈ ਯੂਜ਼ ਕੀਆ ਥਾ, ਉਹ ਗੱਡੀ ਦੋਵੇਂ ਜੋ ਹੈਗੇ ਰਿਕਵਰ ਹੋ ਗਏ ਨੇ। ਔਰ ਭੂਸ਼ਣ ਸਿੰਘ ਦੇ ਅ, ਪੁੱਛਗਿੱਛ ਦੇ ਵਿੱਚ ਇਸ ਚੀਜ਼ ਸਾਹਮਣੇ ਆਈ ਸੀਗੀ, ਜੋ ਬੀਰ ਸਿੰਘ ਹੈ, ਜੋ ਭੂਸ਼ਣ ਸਿੰਘ ਦਾ ਬੇਟਾ ਆ, ਉਹਨੇ ਇਹ ਉਹਨੇ ਇਹਨਾਂ ਤੋਂ ਪੈਸੇ ਲੈਣੇ ਸੀਗੇ, ਉਹਦੇ ਕਰਕੇ ਇਹਨੇ ਸੁਰੇਸ਼ ਕੁਮਾਰ ਦੇ ਨਾਲ ਮਿਲ ਕੇ ਇਹ ਸਾਰਾ ਸਾਜ਼ਿਸ਼ ਰਚਿਆ ਸੀਗਾ। ਔਰ ਉਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਐਸਟੈਬਲਿਸ਼ ਕੀਤੇ, ਕਮਿਊਨੀਕੇਸ਼ਨ ਐਸਟੈਬਲਿਸ਼ ਕਰਕੇ ਅ, ਅੱਜ ਸਵੇਰੇ ਉਹਨਾਂ ਨੂੰ ਰਿਕਵਰ ਕਰਾਤੇ। ਅ, ਜੋ ਤਿੰਨੋਂ ਹੈਗੇ ਆ, ਅ, ਜੋ ਵਿਕਟਿਮ ਸੀਗੇ, ਜੋ ਹੋਸਟੇਜ ਸੀਗੇ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਰਿਕਵਰ ਕਰ ਅ, ਕਰ ਚੁੱਕੇ ਹੈਗੇ ਆ। ਹੁਣ ਉਹ ਵਾਪਸ ਸੇਫਲੀ ਵਾਪਸ ਆ ਗਏ ਨੇ। ਔਰ ਜੋ ਇਹਦੇ ਵਿੱਚ ਮੇਨ ਕੰਸਪੀਰੇਟਰਸ ਸੀਗੇ ਅ, ਭੂਸ਼ਣ ਸਿੰਘ ਔਰ ਅ, ਜੋ ਸੁਰੇਸ਼ ਕੁਮਾਰ ਹੈ, ਦੋਵਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਸੀਂ ਮਾਨਯੋਗ ਅ, ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈਗੀ ਇਹਨਾਂ ਦਾ ਰਿਮਾਂਡ ਵਾਸਤੇ, ਤਾਂ ਕਿ ਆਪਾਂ ਅੱਗੇ ਇਹਦੇ ਵਿੱਚ ਹੋਰ ਵੀ ਜੋ ਐਂਗਲਸ ਹੈਗੇ ਉਹਨਾਂ ਨੂੰ ਅਸੀਂ ਤਫਤੀਸ਼ ਕਰ ਸਕੀਏ ਜੀ। Thank you.
ਮੈਂ ਪਹਿਲਾਂ ਵੀ ਇਦਾਂ ਕੁਝ ਕਰ ਚੁੱਕੇ ਆ?
ਅ, ਪਹਿਲੇ ਦੀ ਇਹਨਾਂ ਦੇ ਉੱਤੇ ਕੋਈ ਵਾਰਦਾਤ ਨਹੀਂ ਹੈ ਜੀ ਅਭੀ ਤੱਕ ਤੋਂ, ਜਿੰਨੇ ਵੀ ਜੋ ਵੀ ਇਹਦੇ ਵਿੱਚ ਮੁਲਜ਼ਮ ਹੈਗੇ, ਕਿਸੇ ਦੇ ਉੱਤੇ ਕੋਈ ਕ੍ਰਿਮੀਨਲ ਕੇਸਸ ਹੈ ਨਹੀਂ। ਹਾਂਜੀ।
ਪੈਸਿਆਂ ਦੇ ਲੈਣ ਦੇਣ
ਅ, ਪੈਸੇ ਦੀ ਅ, ਹਾਲੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਜੀ, ਉਹਦੇ ਵਿੱਚ ਤਾਂ ਇਹੀ ਆ ਰਿਹਾ ਕਿ ਇਹਨਾਂ ਦੀ ਆਪਸ 'ਚ ਪੈਸੇ ਦੀ ਲੈਣ ਦੇਣ ਸੀ। ਹਾਂਜੀ, thank you.
Madam, ਤੁਹਾਡੇ ਅਹ, ਆਪਣੇ ਹੋਂਦ ਵਿੱਚ, ਡਿਪਟੀ ਸਾਹਿਬ ਦੀ ਹੋਂਦ 'ਚ ਕਾਫੀ ਨਸ਼ੇ ਨੂੰ ਠੱਲ ਪਈ ਹੈ, ਜਿੱਦਾਂ ਗਾਂਧੀ।
ਇਹ ਖੋਲ ਰਹੇ ਸੀਗੇ ਜੀ, ਇਹਦੇ ਵਿੱਚ ਕਾਗਜ਼ ਵਗੈਰਾ ਪੂਰੀ ਨਹੀਂ ਹੈਗੀ ਆ। ਇਹਨੇ ਬੁਲਾਇਆ ਇਹੀ ਕਰਕੇ ਕਿ ਮੈਂ ਇੱਥੇ ਦੁਕਾਨ ਖੋਲਣੀ ਹੈਗੀ ਹੈ, ਉਹਦੇ ਵਿੱਚ ਮੇਰੇ ਕੋਲ ਜੋ ਉਹਨਾਂ ਬੰਦਿਆਂ ਨੂੰ ਲਿਆਓ ਜਿਨੇ ਇਸ ਕੰਮ ਦੇ ਵਿੱਚ ਪਹਿਲੇ ਵੀ ਐਕਸਪੀਰੀਅੰਸ ਹੈਗੇ ਆ। ਹਾਂਜੀ।
ਜਿਹੜੇ ਬੰਦੇ ਕਿਡਨੈਪ ਕੀਤੇ, ਇਹ ਵੀ ਨਸ਼ੇ ਦੇ ਨਾਲ ਜੁੜਿਆ ਹੋਇਆ?
ਇਹ ਵੀ ਇਹ ਵੀ ਜੁੜੇ ਹੋਏ ਆ ਜੀ। ਇਹ ਵੀ ਇਹਨਾਂ ਦੇ ਆਪਣਾ ਪੱਕੀ ਆਫਿਸ ਨਹੀਂ ਹੈਗੀ, ਜੋ ਇਹ ਏਜੰਟਸ ਦੇ ਨਾਲ ਜਿਵੇਂ ਐਜ਼ ਅ ਮਿਡਲਮੈਨ ਕੰਮ ਕਰਦੇ ਹੈਗੇ, ਕਲਾਇੰਟਸ ਦਿੰਦੇ ਨੇ, ਉਸ ਤਰੀਕੇ ਦਾ ਕੰਮ ਕਰਦੇ ਸੀ।
ਜਿਹੜਾ ਲੈਣ ਦੇਣ ਦੀ ਗੱਲ, ਉਹ ਕਿੰਨਾ ਕੁ ਲੈਣ ਦੇਣ ਹੈ ਜਿਹੜਾ ਇਹਨਾਂ ਦਾ?
ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਜੀ, ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਆ। ਉਹ ਤੋਂ ਕਲੇਮ ਕਰ ਰਹੇ ਤੇ ਕਰੋੜਾਂ ਦੇ ਵਿੱਚ ਹੈਗੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਂਜੀ।